ਜਗਰਾਓਂ ਝਾਂਸੀ ਰਾਣੀ ਚੌਂਕ ਦੇ ਬਿਲਕੁਲ ਨੇੜੇ, ਪਾਣੀ ਵਾਲੀ ਟੈਂਕੀ ਦੇ ਬਿਲਕੁਲ ਸਾਹਮਣੇ ਸ਼ੀਤਲ ਸਿਲਕ ਐਂਡ ਸਾੜੀ ਵਾਲਿਆਂ ਕੋਲ ਲੈ ਕੇ ਆਏ ਆ। ਇਹਨਾਂ ਦਾ 30 ਸਾਲ ਪੁਰਾਣਾ ਕੱਪੜੇ ਦਾ ਕੰਮ ਆ। ਇੱਥੇ ਤੁਹਾਨੂੰ cotton print, Burberry print, muslin print ਦੇ ਸੂਟ ਤਾਂ ਮਿਲਣਗੇ ਹੀ, ਨਾਲ ਬ੍ਰਾਈਡਲ ਸੂਟ ਵੀ ਮਿਲ ਜਾਣਗੇ ਤੇ ਪਿਓਰ ਕਰੇਪ ਦੇ ਫੁੱਲ ਪਾਰਟੀ ਵੀਅਰ ਸੂਟ ਵੀ ਮਿਲ ਜਾਣਗੇ। ਅਨਾਰਕਲੀ ਡਰੈਸਸ ਦੇ ਨਾਲ ਨਾਲ ਅਨਾਰਕਲੀ ਰੈਡੀਮੇਡ ਸ਼ਰਾਰਾ ਸੂਟ, ਪਲਾਜੋ ਸੂਟ ਵੀ ਮਿਲ ਜਾਣਗੇ। ਬਹੁਤ ਸੋਹਣੇ ਸੋਹਣੇ ਲਹਿੰਗਿਆਂ ਦੇ ਨਾਲ ਨਾਲ ਬ੍ਰਾਈਡਲ ਲਹਿੰਗੇ ਵੀ ਅਵੇਲੇਬਲ ਆ। ਰੈਡੀਮੇਡ ਲੌਂਗ ਡਰੈਸਸ ਦੇ ਨਾਲ ਨਾਲ ਸਾਰੇ ਤਰ੍ਹਾਂ ਦਾ ਪਲੇਨ ਸਟੱਫ ਵੀ ਮਿਲ ਜੂਗਾ। ਸਪੈਸ਼ਲ ਜੈਂਟਸ ਦੇ ਕੁੜਤੇ ਪਜਾਮੇ, coat pant, pant shirt, blazer, ਸਾਰੇ ਤਰ੍ਹਾਂ ਦਾ ਕੱਪੜਾ ਮਿਲ ਜੂਗਾ ਤੇ ਕੁੜਤੇ ਪਜਾਮਿਆਂ ਦੇ ਨਾਲ ਮੈਚਿੰਗ ਬਾਸਕਟ ਦਾ ਕੱਪੜਾ ਵੀ ਮਿਲ ਜੂਗਾ। ਵੈਡਿੰਗ ਲਹਿੰਗੇ ਤੇ ਸ਼ੇਰਵਾਨੀਆਂ ਵੀ ਤੁਸੀਂ ਆਪਣੇ ਅਕੋਰਡਿੰਗ ਕਸਟਮਾਈਜ਼ ਕਰਵਾ ਸਕਦੇ ਹੋ ਤੇ ਨਾਲ ਹੀ ਸਪੈਸ਼ਲੀ ਪੱਗਾਂ, ਰੁਮਾਲ, ਟਾਈਆਂ ਵੀ ਇੱਕੋ ਕਲਰ ਦੀਆਂ ਕਸਟਮਾਈਜ਼ ਕਰਵਾ ਸਕਦੇ ਹੋ। ਬਹੁਤ ਸੋਹਣੇ ਸੋਹਣੇ ਡਿਜ਼ਾਈਨ 'ਚ ਫੁਲਕਾਰੀਆਂ ਦੇ ਨਾਲ ਨਾਲ ਡਾਈਏਬਲ ਬੇਸ ਵੀ ਸਾਰੇ ਤਰ੍ਹਾਂ ਦਾ ਮਿਲ ਜੂਗਾ। ਸਟਿਚਿੰਗ ਵੀ ਅਵੇਲੇਬਲ ਆ ਤੇ ਨਾਲ ਅਲਟਰੇਸ਼ਨ ਵੀ ਕਰਦੇ ਆ ਤੇ ਨਾਲ ਹੀ ਇਹਨਾਂ ਦਾ ਬੁਟੀਕ ਵੀ ਆ। ਇਹਨਾਂ ਤੋਂ ਤੁਸੀਂ ਆਨਲਾਈਨ ਸ਼ਿਪਿੰਗ ਵੀ ਕਰਵਾ ਸਕਦੇ ਹੋ ਤੇ ਪਹਿਲਾਂ ਤੋਂ ਵੀ ਇਹਨਾਂ ਨਾਲ ਬਹੁਤ ਜ਼ਿਆਦਾ NRI customer ਜੁੜੇ ਹੋਏ ਆ। ਪਾਰਕਿੰਗ ਦੀ ਕੋਈ ਪ੍ਰੋਬਲਮ ਨਹੀਂ, ਕਾਰ ਪਾਰਕ ਕਰਨ ਲਈ ਦੁਕਾਨ ਮੂਹਰੇ ਖੁੱਲੀ ਡੁੱਲੀ ਜਗ੍ਹਾ ਵਾ। ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ, ਉੱਤੇ ਕੰਟੈਕਟ ਕਰੋ ਤੇ ਵੀਡੀਓ ਨੂੰ ਸ਼ੇਅਰ ਕਰੋ।